ਹੈਲੋ ਸਾਡੀ YouTube family, ਕੈਸੇ ਹੋ? ਠੀਕ ਹੋ? ਅਸੀਂ ਸਾਰੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਕਿਵੇਂ ਹੋ ਸਾਰੇ ਜਣੇ? ਠੀਕ ਠਾਕ ਹੋਵੋਗੇ। ਅਸੀਂ ਇੱਕ ਚੀਜ਼ ਦੇਖਣ ਆਏ ਹਾਂ ਹਰਗੁਣ ਲਈ, ਕਿਉਂਕਿ ਹੁਣ ਅਸੀਂ ਰੋਪੜ ਨੂੰ ਆਉਣਾ ਪੈਂਦਾ ਬਹੁਤ ਵਾਰ ਹਨਾ, ਤੇ ਨਿਆਣੇ ਮੰਮੀ ਨੂੰ ਵੀ ਤੰਗ ਕਰਦੇ ਆ, ਤਿੰਨੇ ਅਸੀਂ ਛੱਡ ਨਹੀਂ ਸਕਦੇ। ਇਸ ਕਰਕੇ ਸਾਡਾ ਹਰਗੁਣ ਸਾਡੇ ਨਾਲ ਹੈ, ਠੀਕ ਹੈ, ਤੇ ਨੂਰਾ ਖੇਲੀ ਜਾਂਦਾ ਹੈ। ਮੰਮੀ ਨੂੰ ਬਸ ਇੱਕ ਦਾ ਹੋ ਜਾਊਗਾ, ਸਮਝ ਲਓ ਕੰਮ ਕਰਨਾ ਵੀ। ਜੇ ਅਸੀਂ ਨੂਰਾ ਲਿਆਉਂਗੇ ਫਿਰ ਮੰਮੀ ਨੂੰ ਦੋ ਦਾ ਹੋ ਜਾਣਾ। ਇਸ ਕਰਕੇ ਹੁਣ ਤੇ ਅਸੀਂ ਇੱਕ ਸਾਈਕਲ ਜੀ ਦੇਖਣ ਆਏ ਆ। ਜੇ ਤਾਂ ਉਹਦਾ ਰੇਟ ਬਣਦਾ ਹੈ ਤਾਂ ਲੈ ਲਾਂਗੇ, ਨਹੀਂ ਫਿਰ ਬਾਅਦ ਚੋਂ ਦੇਖ ਲਾਂਗੇ।
ਘਰ ਨੂੰ ਚਾਲੇ ਪਾਵਾਂ।
ਨਹੀਂ, ਇਹ ਘਰ ਨੂੰ ਚਾਲੇ ਪਾਵਾਂਗੇ। ਮੈਂ ਦੇਖੋ ਕਿੰਨਾ ਸੋਹਣਾ ਆ।
ਆਨੇ ਦਾ ਪਾਇਆ ਵੈਸੇ। ਦੇਖ ਕੇ ਦਿਲ ਕਰਦਾ ਵੀ ਲੈ ਲਈਏ।
ਆਹ ਚੀਜ਼ ਤਾਂ ਆਹ ਚੀਜ਼ ਤਾਂ ਸੱਚੀ ਹੁਣ ਡਰਾਵਣੀ ਜੀ ਆ ਨਾ।
ਦੇਖੋ।
ਜੇ ਨਿਆਣੇ
ਦੇਖੋ ਜੀ, ਸਨੇਕ।
ਆਹੋ, ਉਹ ਤਾਂ ਠੀਕ ਹੈ।
ਇਹੀ ਲੈ ਚੱਲ, ਮੈਂ ਕਹਿੰਦੀ ਕਾਲਾ ਜਿਹਾ ਜਿਹੜੇ ਲੈਦਰ ਜਿਹੇ ਦੇ।
ਆਹ ਚੀਜ਼ ਤਾਂ ਮੈਂ ਕਿਹਾ ਸੱਚੀ ਹੁਣ ਡਰਾਵਣੀ ਜੀ ਨਹੀਂ ਆ, ਦੇਖ ਨਿਆਣਿਆਂ
ਕਿੱਥੇ ਡਰਿਆ ਨੂੰ, ਡਰਿਓ ਨਹੀਂ ਉਧਰ।
ਨਿਆਣਿਆਂ ਵਾਸਤੇ।
ਆਇਲ ਹੈ ਇਹ।
ਨੂਰ ਡਰਿਓ ਨਹੀਂ ਉਧਰ।
ਆਊਲ, ਆਊਲ।
ਉਹ ਤਾਂ ਹੱਥ 'ਚ ਫੜ ਕੇ ਕਹੇ ਮੰਮਾ ਲੈਣਾ ਲੈਣਾ, ਮੈਂ ਕਿਹਾ ਵੀ ਰਹਿਣ ਦੇ।
ਆਊਲ ਹੈ ਇਹ, ਆਊਲ, ਉੱਲੂ।
ਆਊਲ ਹੈ, ਠੀਕ ਹੈ।
ਯਾਰ ਮੈਨੂੰ ਘੜੀ ਦਵਾ ਦੇ।
ਪਹਿਲੀ
ਘੜੀ।
ਦਿੱਤੀ ਵੀ ਤਾਂ ਹੈਗੀ ਆ, ਇੱਕ ਦਿੱਤੀ ਵੀ ਆ ਰਵਿੰਦਰ ਨੇ, ਉਹੀ ਨਹੀਂ, ਉਹਦਾ ਸੈੱਟ ਹੀ ਨਹੀਂ ਹੁੰਦਾ। ਇੱਕ ਹੀ ਆ ਮੇਰੇ ਕੋਲ।
ਦੋ ਤਿੰਨ।
ਉਹ ਕਾਹ ਤੇ ਨਹੀਂ ਸੈੱਟ ਆਉਂਦੀ ਉਹ?
ਇੱਕ ਆ। ਉਹ ਖੁੱਲੀ ਆ।
ਹੱਦ ਹੋ ਗਈ ਦੱਸ, ਘੜੀ।
ਖੁੱਲੀ ਆ ਜੀ ਉਹ।
ਘੜੀ ਵੀ ਖੁੱਲੀ ਹੁੰਦੀ ਆ।
ਹੋਰ ਕਿਆ ਨਹੀਂ।
ਘੜੀ ਖੁੱਲੀ ਨਹੀਂ ਤੀ ਉਹ ਵਿੱਚ ਤੇ ਤੜਵਾਉਣੇ ਕਿਆ ਕਢਵਾਉਣੇ ਪੈਣੇ ਆ ਉਹ।
ਨਿਆਣਿਆਂ ਦੇ ਤਾਂ ਮੰਨੀ ਆ ਵੀ ਖੁੱਲੀ ਹੋਈ ਕਰਦੀ ਚੀਜ਼।
ਪਤਾ ਨਹੀਂ ਕਿਹੜੇ ਜ਼ਮਾਨੇ 'ਚ ਤੁਸੀਂ ਹੈ।
ਕਮਾਲ ਹੀ ਹੋ ਗਈ ਦੱਸ।
ਚਲੋ ਚਲੋ, ਤੁਸੀਂ ਉੱਪਰ ਨੂੰ ਚੱਲਦੇ ਹੋ, ਦਿਖਾਓ ਸਾਨੂੰ।
ਠੀਕ ਆ, ਠੀਕ ਆ।
ਭਾਜੀ, ਮਾੜਾ ਜਿਹਾ ਅੱਜ ਅਟੈਂਡ ਕਰ ਲੈਂਦੇ।
ਆ ਜਾ ਵੀਰੇ ਯਾਰ, ਕਰੀ ਮਾੜਾ ਜਿਹਾ ਅਟੈਂਡ ਸਾਨੂੰ। ਤੇ ਦੇਖਦੇ ਆ ਜੀ ਹੁਣ ਉੱਪਰ ਜਾ ਕੇ। ਭਾਈ ਇਹਨਾਂ ਨੇ ਕਾਫੀ ਰੌਲਾ ਪਾਇਆ ਹੋਇਆ, ਕਹਿੰਦੇ ਵੀ ਉਹ ਲੈਣੀ ਆ। ਹਾਂ।
ਸਾਈਕਲ ਜੀ ਟਾਈਪ।
ਕਿਆ ਕਹਿ ਦਿੰਦੇ? ਸਟੋਲਰ। ਸਟੋਲਰ ਲੈਣਾ ਭਾਈ ਕਹਿੰਦੇ। ਚਲੋ ਦੇਖਦੇ ਆ ਹੁਣ ਕਿਹੜਾ ਸਟੋਲਰ ਪਸੰਦ ਆਉਂਦਾ। ਜੈਸਮੀਨ, ਤੀਜੀ ਮੰਜ਼ਲ ਤੇ ਨਹੀਂ ਆ, ਉਰੀ ਆ ਉਹ।
ਮੈਂ ਉਹੀ ਕਹਿੰਦੀ ਆ ਨਾ ਤੁਹਾਨੂੰ, ਇੱਥੇ ਵੀ।
ਨਹੀਂ ਨਹੀਂ, ਉੱਪਰ ਨਹੀਂ ਹੈਗਾ, ਉਰੀ ਆ। ਜੈਸਮੀਨ ਨੂੰ ਬਿਪਤਾ ਪੈ ਗਈ ਦੀ ਵੀ ਪੌੜੀਆਂ ਚੜ੍ਹਨੀਆਂ ਪੈਣੀਆਂ।
ਮੈਨੂੰ ਹਲੇ
ਵੀਰੇ, ਆਹ ਕਿਆ ਚੀਜ਼ ਹੈ ਯਾਰ?
ਇਹ ਸਿੱਪਰ ਟਾਈਪ।
ਸਿੱਪਰ ਹੈ।
ਇਹ ਚ ਦੁੱਧ ਪੀ ਕੇ।
ਕਮਾਲ ਹੈ।
ਇਹ ਪ੍ਰੋਟੀਨ ਵਗੈਰਾ ਨਹੀਂ ਪੀਂਦੇ ਮੁੰਡੇ ਜਿਮ ਵਾਲੇ?
ਆਹ ਉਹ ਤਾਂ ਮੈਂ ਸਮਝ ਗਿਆ।
ਉਹ ਚੀਜ਼ਾਂ।
ਦੇਖ ਲੈ ਕਿਹੋ ਜਿਹੀਆਂ ਅਲੱਗ-ਅਲੱਗ ਚੀਜ਼ਾਂ ਜਿਹੀਆਂ ਆਉਣ ਲੱਗ ਗਈਆਂ। ਆਹ ਕੱਪ।
ਉਹ ਸੋਹਣੇ ਆ। ਕਿੰਗ ਕੁਈਨ। ਭਾਜੀ, ਇਹਨਾਂ ਦਾ ਕੀ ਰੇਟ ਹੈ ਵੈਸੇ?
ਇਹਨਾਂ ਦਾ ਰੇਟ ਆਪਣਾ ਉਹੀ
ਲਿਖਿਆ ਵਾ ਹੋਣਾ ਉੱਪਰ।
ਉਹੀ 350 ਦਾ ਪਏਗਾ, 400।
350, 400 ਦਾ।
ਸਾਰੀ ਹੈ ਇਹਦੇ ਭੈਣ ਭਾਈ ਆ। ਚਲੋ।
ਆਹ ਦੇਖਿਆ, ਸੋਹਣੀਆਂ ਸੋਹਣੀਆਂ। ਹਰਮੰਦਰ ਸਾਹਿਬ।
ਗੋਲਡਨ ਟੈਂਪਲ।
ਆ ਪਸੰਦ ਕਰਕੇ ਗਈ ਸੀ ਜੀ ਮੈਂ।
ਕਿਆ? ਅੱਛਾ।
ਵੀਰੇ ਨੂੰ ਕੱਢਿਓ ਬਾਹਰ। ਦੀਦੀ, ਹਰਗੁਣ ਪਾ ਕੇ ਦੇਖ ਪਹਿਲਾਂ, ਪੈਂਦੀ ਆ।
ਚੱਲ ਠੀਕ ਆ, ਲੈ ਫੜ। ਤੁਸੀਂ ਪਾਓ, ਮੇਰੇ ਤੇ ਕੋਡੀ ਨਹੀਂ।
ਤੁਸੀਂ ਪਾਓ।
ਵੱਡੇ ਟਾਇਰਾਂ ਵਾਲੀ ਆ ਹਨਾ?
ਟਾਇਰ ਤਾਂ ਸਾਰੇ ਵੱਡੇ ਆ।
ਪਾਓ ਭਾਈ ਗੁੜੀਆਂ ਨੂੰ, ਲੱਡੂ ਨੂੰ ਇੱਧਰ ਆ ਕੇ ਪਾਓ, ਹਾਂ।
ਕਿਉਂਕਿ ਮੈਂ ਸੱਜਾ ਬੰਦਾ ਨਾ ਖੱਬਾ ਬੰਦਾ ਨਹੀਂ ਹੈਗਾ। ਇਹਨੂੰ ਥੋੜੀ ਜਿਹੀ ਪਿੱਛੇ ਨੂੰ ਕਰਨਾ ਸੀਗਾ।
ਇਹਨੂੰ ਥੱਲੇ ਨੂੰ? ਇਹਦਾ ਫਿਰ ਥੱਲੇ ਜ਼ਿਆਦਾ ਹੋ ਜਾਣਾ।
ਨਹੀਂ, ਇਹਨੂੰ ਸਿੱਧਾ ਪਾਣਾ ਨਾ।
ਇਹ ਉਹ ਆ ਨਾ ਥੋੜਾ ਜਿਹਾ ਸਿਰ ਜ਼ਿਆਦਾ ਚੱਕਵਾਂ ਜਿਹਾ ਹੋਇਆ ਵਾ, ਪਰ ਲੱਤਾਂ ਵੀ ਹਜੇ ਹੋਰ ਥੱਲੇ ਨੀਚੇ ਨੂੰ ਆ।
ਉਹ ਬੈਠਣ ਵਾਸਤੇ ਆ, ਪਾਉਣੇ ਵਾਸਤੇ ਤਾਂ ਏਦਾਂ ਹੀ ਠੀਕ ਆ।
ਅੱਛਾ, ਹਾਂ, ਹੋ ਗਈ ਬਸ।
ਠੀਕ ਹੈ, ਹਾਂ।
ਏਦਾਂ ਜਾਊਗੀ ਇਹ।
ਲਓ ਜੀ।
ਸਮਝ ਲੈ, ਏਦਾਂ ਕਰਤੀ।
ਆ
ਜਿੱਥੇ ਨੂੰ ਮਰਜ਼ੀ ਲੈ ਜਾਓ ਇਹਨੂੰ, ਜਿੱਥੇ ਨੂੰ ਮਰਜ਼ੀ, ਦੁਨੀਆ ਦੀ ਜਿਹੜੀ ਮਰਜ਼ੀ।
ਹੁਣ ਜੈਸਮੀਨ ਨੇ ਨਾ ਤੁਰ ਕੇ ਫੂਲ ਮਾਲਾ ਜਾਏ।
ਹਾਂ।
ਨਹੀਂ, ਆ ਚੀਜ਼ ਵੈਸੇ ਹੁਣ ਠੀਕ ਆ ਨਾ, ਮੱਛੀ ਮੱਖਰ ਮੱਖੀ ਮੱਛਰ ਤੇ।
ਮੱਛੀ ਮੱਛੀ ਤੇ।
ਮੱਖੀ ਮੱਛਰ।
ਹਾਂ।
ਹੁਣ ਆਪਾਂ ਬਲੌਗ ਕਰਦੇ ਆ, ਇਹ ਨਾਲ ਜਾਊਗੀ, ਇਹਦੇ ਵਿੱਚ ਇਹ ਪਈ ਰਹੀ ਹੈ ਸਮਝ ਲਓ। ਆਪਾਂ ਵੀਡੀਓ ਸ਼ੂਟ ਕਰ ਸਕਦੇ ਆ।
ਨਹੀਂ, ਆਹੋ, ਚਲੋ ਇਹ ਤਾਂ ਹੈ। ਤੇ
ਪਰ ਮੇਰੇ ਮਨਕੀਰਤ ਨੇ ਤਾਂ ਸੁੱਤੇ ਨਹੀਂ ਪੈਣਾ, ਜਾਗਦੇ ਨੇ ਤੇ ਵੈਸੇ ਹੀ ਹਿਲਾ ਦੇਣੀ। ਆ ਤਾਂ ਫਿਰ।
ਵੈਸੇ ਤਾਂ ਦੂਜੀ ਤਾਂ ਚਲੋ ਬੈਠਣੇ ਵਾਲੀ ਤਾਂ ਹੈਗੀ ਆ ਆਪਣੇ ਕੋਲ, ਹਨਾ?
ਹੈਗੀ ਆ।
ਤੇ ਪਰ ਇਹ ਥੋੜਾ ਜਿਹਾ ਹੁਣ ਜਿੱਦਾਂ ਕਿਤੇ
ਜਾਣਾ ਆਉਣਾ ਘਰ ਤਾਂ ਗੋਦੀ 'ਚ ਚਲੋ।
ਹਾਂ, ਜੇ ਕਿਤੇ ਮਤਲਬ ਬਾਹਰ ਅੰਦਰ ਜਾਣਾ ਫੇਰ ਇਹਦੀ ਲੋੜ ਪਏਗਾ ਨਹੀਂ, ਘਰਾਂ ਤਾਂ ਉਹ ਦੂਜੀ ਉਹ ਘਰਾਂ ਤਾਂ ਦੂਜੀ ਉਹ ਹੈਗੀ।
ਘਰ ਤਾਂ ਹੈਗੀ ਆ।
ਇਹਦੇ ਚ ਵਿਚਾਰੀ ਨੂੰ ਕਿੱਥੇ ਪਾ ਕੇ ਖੜਨਾ?
ਘਰ 'ਚ ਤਾਂ ਆਪਾਂ ਬੈੱਡ ਬੁੱਡ 'ਚ ਪਾ ਲੈਂਦੇ ਆ।
ਬੈੱਡ ਤੇ ਪਾ ਲੈਂਦੇ।
ਇੱਕ ਝੂਲਾ ਕੰਮ ਆਉਂਦਾ, ਝੂਲੇ 'ਚ ਵੀ ਪਈ ਰਹਿੰਦੀ ਆ ਹੁਣ ਇਹ। ਜਿਹੜਾ ਲੱਤਾ ਤਾਂ ਮਨਕੀਰਤ ਨੂੰ ਆਪਾਂ।
ਝੂਲਾ ਹੈਗਾ। ਮਨਕੀਰਤ ਤਾਂ ਮੈਨੂੰ ਲੱਗਦਾ ਉਹਦੇ 'ਚ ਘੱਟੇ ਪਿਆ।
ਉਹ ਤਾਂ ਉੱਠ ਕੇ ਖੜਾ ਹੋ ਜਾਂਦਾ ਵੈਸੇ, ਇੱਕ ਪਾਸੇ ਨੂੰ ਪਲਟ ਜਾਂਦਾ ਉਹ।
ਉਹ ਤਾਂ ਇਹਦੇ 'ਚ ਘੱਟੇ ਪਿਆ। ਜਿਹੜੀ ਆਹ ਵਾਲੀ ਆ ਵੀਰੇ, ਆਹ ਛੋਟੀ ਆ ਇਹ ਤੇ?
ਨਹੀਂ, ਉਹ ਬਿਨਾਂ ਟਰੇ ਤੋਂ ਹੈ ਭਾਈ, ਇਹ ਟਰੇ ਵਾਲੀ ਹੈ।
ਇਹ ਟਰੇ ਵਾਲੀ ਕਿਵੇਂ ਮਤਲਬ?
ਟਰੇ ਵਾਲੀ।
ਟਰੇ ਮਤਲਬ ਇਹਦੇ ਪਰ ਨਿਆਣੇ ਨੂੰ ਖਿਲਾਣ ਮਿਲਾਣ ਨੂੰ ਜੋ ਵੀ ਹੈ ਆਪਣਾ।
ਅੱਛਾ। ਅੱਛਾ ਅੱਛਾ, ਆਹ ਟਰੇ ਆ ਇਹਦੇ ਅੰਦਰ।
ਖਿਲਾ ਦਾਂਗੇ, ਉਹ ਬਿਨਾਂ ਟਰੇ ਤੋਂ ਹੈ।
ਸਾਈਜ਼ ਇਹਦੇ ਟਾਇਰ ਇਹਦੇ ਛੋਟੇ ਲੱਗਦੇ ਮੈਨੂੰ।
ਨਹੀਂ ਭਾਈ, ਸੇਮ ਹੈ ਟਾਇਰ ਤਾਂ।
ਇਹਦੇ ਵਿੱਚ
ਇਹ ਥੋੜਾ ਕਲਰਫੁਲ ਚ ਆ ਗਿਆ ਭਾਈ, ਉਹ ਥੋੜਾ ਨਾਰਮਲ ਜਿਹਾ ਹੋ ਗਿਆ।
ਆ ਯਾਰ ਫਿਰ ਵੀ ਲੱਗਦਾ ਥੋੜਾ ਜਿਹਾ ਫਰਕ।
ਇਹਦੇ ਵਿੱਚ ਜੇਬ ਵੀ ਹੈਗੀ।
ਉਹਦੇ ਪਿੱਛੇ ਵੀ ਜੇਬ ਹੈਗੀ।
ਜੇਬਾਂ, ਜੇਬ ਤਾਂ ਚਲੋ ਇਹਦੇ ਪਿੱਛੇ ਵੀ ਹੈਗੀ ਆ।
ਉਧਰ ਦੇਖ।
ਹੈਂ?
ਹੇਠਾਂ ਵੀ ਸਮਾਨ ਰੱਖ ਸਕਦੇ।
ਬਾਕੀ ਸਾਰੀ ਸੇਮ ਹੀ ਆ, ਸਿਰਫ ਆ ਟਰੇ ਆ ਬਸ।
ਟਰੇਆਂ ਦੀ ਫਰਕ ਹੈ।
ਟਰੇ ਫਿਰ ਯਾਰ ਇਹ ਜਿੱਦਾਂ ਹੁਣ ਖੁੱਲਦੀ ਨਹੀਂ ਹੈਗੀ ਹੈ?
ਖੁੱਲ ਜਾਂਦੀ ਭਾਈ।
ਖੁੱਲ ਜਾਂਦੀ ਆ? ਖੋਲ ਕੇ ਦਿਖਾਏ ਤਾਂ ਮਾੜੀ ਜੀ।
ਇਹਦੇ ਵਿੱਚ ਬਲੈਕ ਕਲਰ ਵੀ ਜ਼ਿਆਦਾ ਸੋਹਣਾ।
ਦੇਖੀ ਧਿਆਨ ਨਾਲ ਮੇਰਾ ਬਾਈ। ਆਹਾ ਮੈਨੂੰ ਲੱਗਦਾ ਸ਼ਾਇਦ ਉੱਪਰ ਨੂੰ।
ਕੁਝ ਜ਼ਿਆਦਾ ਮਜ਼ਬੂਤ ਜਿਹੀ ਨੀ ਲੱਗਦੀ।
ਦੀਦੀ, ਉਹ ਸੌਫਟ ਜੀ ਆ, ਉਹਦੇ ਵਿੱਚ ਗੱਦਾ ਜਿਹਾ ਬਣਾਇਆ ਹੋਇਆ।
ਆਹੀ ਲੋਕ ਜਿਹਾ ਹੀ ਆ।
ਲੋਕ ਜਿਹਾ ਹੀ ਹੁੰਦਾ, ਬਸ ਲੋਕ ਲਾਉਣਾ। ਹਾਂਜੀ ਹਾਂਜੀ।
ਉਹ ਆਹੀ ਚੀਜ਼ ਆ ਬਸ, ਫਰਕ ਜੈਸਮੀਨ।
ਹਾਂ ਹਾਂ ਹਾਂ।
ਆ ਇਹਦੇ 'ਚ।
ਅਸੀਂ ਇੱਧਰ ਦੇਖਦੇ ਸੀ ਵੀ ਆਹ ਜ਼ਿਆਦਾ ਹਾਰਡ ਆ ਰੈੱਡ ਕਲਰ ਵਾਲੀ।
ਹਾਰਡ ਕਿਵੇਂ ਮਤਲਬ? ਇਹ ਊਂ ਵੀ ਇਹਦੀ ਲੰਬਾਈ ਲੱਗਦੀ ਮੈਨੂੰ ਜ਼ਿਆਦਾ, ਹਨਾ?
ਇਹ ਬੜੇ ਬੱਚੇ ਵਾਸਤੇ।
ਇਹ ਥੋੜੀ ਜਿਹੀ ਵੱਡੀ ਲੱਗਦੀ ਹੈ ਤੇ ਮੈਨੂੰ। ਦੇਖੀ ਵੀਰੇ ਇੱਕ ਮਿੰਟ ਮਾਰ।
ਬਲੂ ਕਲਰ ਵਾਲੀ ਵੀ ਸੋਹਣੀ ਹੈ ਭਾਜੀ ਇਹ ਵੀ। ਦੀਦੀ, ਇਹਨੂੰ ਵੀ ਕੱਢ ਕੇ ਰੇਟ ਪੁੱਛੀ ਤਾਂ ਇਹਦਾ।
ਇਹ ਵੀ ਸੋਹਣੀ ਆ ਨਾ।
ਤਾਂ ਹੀ ਕਹਿੰਦੀ।
ਉੱਠ ਗਈ।
ਕਹਿੰਦੀ ਮੈਂ ਨਹੀਂ ਇਹ ਪੈਣਾ ਇਹਦੇ ਵਿੱਚ।
ਉਹ ਕਹਿੰਦੀ ਪਾ ਕੇ ਲੰਘੇ ਤੁਸੀਂ ਤਾਂ।
ਹਗਨ ਆਏ।
ਕਹਿੰਦੀ ਤੁਸੀਂ ਤਾਂ ਪਾ ਕੇ ਲੰਘੇ, ਕਮਾਓ ਵੀ ਮੈਨੂੰ।
ਤਾਂ ਮੈਂ ਉਰੇ ਆ, ਉਰੇ ਆ।
ਤੇ ਦੇਖਾ ਤਾਂ।
ਤੈਨੂੰ ਦਿਨ ਇਹਦੇ ਵਿੱਚ ਝੂਟੇ ਅਸੀਂ।
ਹਰਗੁਣ, ਇਹ ਦੇ ਮਾਤਾ ਨੇ ਉਹ ਕਰੀ ਆ ਇਹ।
ਹਾਂ, ਵੈਸੇ ਤਾਂ ਸੁੱਤੀ ਪਈ ਆ।
ਚਲੋ ਮੈਂ ਚੱਲੀ।
ਥੋੜੀ ਜਿਹੀ ਉਦਾਂ ਡਰ ਗਈ।
ਡਰੀ ਨਹੀਂ ਜੀ ਹੈਗੀ ਇਹ, ਰਾਤ ਨੂੰ ਵੀ ਕਈ ਵਾਰ ਕਰਦੀ, ਮੈਨੂੰ ਐ ਲੱਗਦਾ ਭੁੱਖ ਲੱਗ ਗਈ ਨੂੰ, ਫੇਰ ਪੈ ਜਾਂਦੀ ਹੈ, ਦੁੱਧ ਫੜਦੀ ਨਹੀਂ ਫਿਰ ਇਹ। ਬੇ ਮਾਤਾ ਡਰਾਉਂਦੀ ਹੈ ਇਹਨੂੰ ਰਾਤ ਨੂੰ।
ਵੀ ਮਾਤਾ ਹਸਾਉਂਦੀ ਵੀ ਹੁੰਦੀ ਕਹਿੰਦੇ, ਡਰਾਉਂਦੀ ਵੀ ਹੁੰਦੀ।
ਜਾ ਰਹੀ ਹੂੰ ਮੈਂ ਲੈ ਕੇ ਹਰਗੁਣ।
ਵੈਸੇ ਯਾਰ ਵੈਸੇ ਜੈਸਮੀਨ ਪਤਾ ਕਿਆ ਚੱਕਰ ਆ, ਮੈਨੂੰ ਐਂ ਲੱਗੀ ਜਾਂਦਾ ਵੀ ਇਹ ਜਿੱਦਾਂ ਹੁਣ ਥੋੜੀ ਜਿਹੀ ਛੋਟੀ ਨਹੀਂ ਜਿੱਦਾਂ 5-4 ਮਹੀਨਿਆਂ ਤੱਕ ਇਹਦੇ 'ਚ ਹਰਗੁਣ ਦੇ ਪੈ ਨਹੀਂ ਹੋਣਾ।
ਖੜ ਹੱਸਦੀ ਆ। ਉਹ ਦੇਖ ਲੈਂਦੇ ਆ।
ਆਪਾਂ ਉਰੇ ਹਰਗੁਣ ਨੂੰ ਉਰੇ ਤੇ ਜਾਲੀ ਹਟਾ ਕੇ, ਉਰੇ ਤੇ ਕੱਪੜਾ ਹਟਾ ਕੇ ਹਰਗੁਣ ਨੂੰ ਦੇ।
ਨਹੀਂ, ਹੈ ਤਾਂ ਹੈ ਤੁਹਾਡੀ ਗੱਲ ਜੈਨੂਅਲ ਆ। ਉਹ ਦੂਸਰੀ ਦੇਖ ਲੈਂਦੇ ਥੋੜੀ ਜਿਹੀ ਬੜੀ ਉਹ ਭਾਜੀ ਉਹ
ਆਹ ਰੈੱਡ ਜੀ,
ਬਲੂ ਬਲੈਕ ਵਾਲੀ।
ਇਹ ਕੰਪਨੀ ਦਾ ਨਹੀਂ ਦਾ ਜੀ, ਇਹ ਉਹਦੇ ਨਾਲੋਂ ਵੀ ਥੋੜਾ ਹੈਵੀ ਚੋਂ ਆ ਗਿਆ ਜੀ।
ਅੱਛਾ, ਇਹ ਕੰਪਨੀ ਦੀ ਹੈ।
ਨਾਲੇ ਕੰਪਨੀ ਦਾ ਇਹ।
ਹਾਂ, ਇਹਦੀਆਂ ਆਹ ਚੀਜ਼ਾਂ ਨਾ ਸਾਰੀਆਂ ਜੋ ਵੀ ਹੈ ਮਟੀਰੀਅਲ ਇਹ ਸਾਰੀਆਂ ਹੈਵੀ ਆ ਉਹਦੇ ਨਾਲ।
ਮਜ਼ਬੂਤ ਆ। ਦੇਖਿਓ।
ਉਹਦੇ ਆਹ ਚੀਜ਼ਾਂ ਐਦਾਂ।
ਇਹ ਤਾਂ ਹੋਰ ਵੀ ਗਾੜੀ ਪਾਏ ਆ।
ਤੇ
ਦੇਖੋ।
ਹਾਂ, ਇਹ ਬੜੀ ਲੱਗਦੀ ਹੈ ਨਾ।
ਹਨਾ ਦੀਦੀ, ਉਹਦੇ ਮੁਕਾਬਲੇ।
ਇਹਦਾ ਕਿਆ ਪ੍ਰਾਈਸ ਆ ਵੀਰੇ?
ਇਹ ਬਈ ਆਪਣਾ 9000 ਦਾ ਜੀ।
ਇਹ 9 ਦਾ ਹੈ।
ਨਹੀਂ, ਮੈਂ ਨਹੀਂ ਲੈਣੀ ਹੈਗੀ।
ਲੈ ਦੱਸ।
ਦੇਖ ਕੇ ਲੈ ਲਓ ਬਾਈ, ਹੁਣ ਮੈਂ ਕਹਿ ਵੀ ਨਹੀਂ ਸਕਦੀ, ਤੁਸੀਂ ਆਪ ਆਪਣੇ ਅਕੋਰਡਿੰਗ ਦੇਖ ਲਓ। ਮੈਂ ਆਪਣੀ ਧੀ ਕਰਕੇ ਨਹੀਂ ਉਹ ਕਰਨਾ ਚਾਹੁੰਦੀ, ਸੌਰੀ। ਮੈਂ ਆਪ ਮਾੜੀ ਧੀੜੀ ਚੀਜ਼ ਲੈ ਲਊ, ਆਪਣੀ ਧੀ ਨੂੰ ਨਹੀਂ ਲੈਣ ਦਿੰਦੀ। ਤੁਸੀਂ ਆਪ ਦੇਖ ਕੇ ਲਓ।
ਨਹੀਂ, ਵੈਸੇ ਤਾਂ ਚਲੋ
ਉਹ ਤਾਂ ਠੀਕ ਆ, ਵਧੀਆ, ਇਹ ਬੜੀ ਆ।
ਬੜੀ ਆ।
ਕੰਪਨੀ ਹੈ ਨਾ, ਇੱਕ ਕੰਪਨੀ ਹੈਗਾ, ਇੱਕ ਬ੍ਰਾਂਡ ਹੈ ਮਤਲਬ।
ਇਹ ਉਦਾਂ ਵੀ ਵਾਟਰਪ੍ਰੂਫ ਆ ਇਹ।
ਹਾਂਜੀ।
ਇਹ ਵਾਟਰਪ੍ਰੂਫ ਆ ਨਾ ਕੱਪੜਾ?
ਮੀਂਹ ਚ ਵੀ ਲੈ ਕੇ ਜਾ ਸਕਦੀ ਜੈਸਮੀਨ।
ਮੀਂਹ ਚ ਆਪਾਂ ਕਿੱਥੇ ਜਾ ਹੁੰਦਾ, ਕਿਉਂਕਿ ਐਦਾਂ ਮਾੜਾ ਮੋਟਾ ਬਚਾਅ ਹੋ ਜਾਂਦਾ। ਵੈਸੇ ਤਾਂ ਇੱਥੋਂ ਪਾਣੀ ਪੈ ਜਾਣਾ, ਉਦਾਂ ਇਹ ਵੀ ਬੱਚੇ ਦਾ ਮਾੜਾ ਮੋਟਾ ਬਚਾਅ ਹੋ ਜਾਂਦਾ। ਹਾਂ।
ਜੈਸਮੀਨ ਨੂੰ ਉਹਦੇ ਵਿੱਚ ਲੁਕਾਉਣਾ ਹੋਵੇ।
ਹੈਂ?
ਜੈਸਮੀਨ ਦੇ ਵਿੱਚ ਬੈਠਣਾ ਹੋਵੇ।
ਲੈ, ਜੈਸਮੀਨ ਨੇ ਬੈਠਣਾ ਹੋਵੇ।
ਨਹੀਂ, ਜਿੱਦਾਂ ਅਸੀਂ ਦੋਵਾਂ ਕਿਤੇ ਥੱਕ ਗਈਆਂ, ਕਿਤੇ ਮੈਂ ਬਹਿ ਗਈ, ਕਿਤੇ ਜੈਸਮੀਨ ਬਹਿ ਗਈ।
ਹਾਂ।
ਫਿਰ ਨਿਆਣੇ ਤਾਂ
ਬਸ ਫੇਰ ਤਾਂ ਹਾਂ।
ਨਿਆਣਾ ਲੈ ਕੇ ਬੈਠਿਆ ਕਰੂੰਗੀ
ਦੱਸ।
ਜਿੱਦਾਂ ਹੁਣ ਜੈਸਮੀਨ ਥੱਕ ਗਈ ਹੈ।
ਇਹ ਹੈ ਕਿੰਨੇ ਕਿਲੋ ਦੀ ਹੈ ਜੀ ਇਹ ਭਲਾ, ਮਤਲਬ ਇਹ ਸਾਈਕਲ ਐਸਟੀਮੇਟ?
ਉਹ weight ਥੋੜੀ ਹੋਣਾ।
ਵੀ ਕਿੰਨੇ ਵੀ
25, 25-30 ਦੇ ਕਰੀਬ।
ਅੱਛਾ, ਇਹ ਮਤਲਬ ਉਹ ਪੁੱਛਦੀ ਆ ਵੀ weight ਇਹਦੇ ਕਿੰਨੀ ਲਿਮਟ ਆ ਇਹਦੀ weight ਦੀ।
ਕਿੰਨੇ ਸਾਲ, ਕਿੰਨੇ weight ਤੱਕ ਦਾ ਬੱਚਾ ਬਿਠਾ ਸਕਦਾ?
ਵੀ ਜੇ ਬਾਹਰ ਬੂਹਰ ਜਾਣ ਦਾ ਰਵਿੰਦਰ ਮੇਰੇ ਵਰਗੇ ਦਾ ਪਲਾਨ ਬਣ ਗਿਆ ਵੀ ਇਹ ਨਾਲ ਲੈ ਕੇ ਜਾਣੀ ਹੋਵੇ ਤਾਂ ਥੋੜਾ ਜਿਹਾ
ਵੀ ਤੂੰ ਵਿੱਚ ਬੈਠ ਸਕਦੀ ਆ?
ਓਹੋ।
ਇਹ ਨਾਲ ਜਾਵੇ 25 ਕਿਲੋ ਦੀ ਰਿਆਇਸ਼, ਮਤਲਬ 14-14 ਕਿਲੋ ਦਾ ਹੁੰਦਾ ਮੇਰੇ ਖਿਆਲ ਚ।
ਉਹ ਚੀਜ਼ ਪੁੱਛਦੀ ਆ ਇਹ।
ਸ਼ਾਇਦ ਮੈਨੂੰ ਲੱਗਾ ਵੀ ਵਿੱਚ ਬੈਠਣੇ ਨੂੰ ਪੁੱਛਦੀ।
ਪਹਿਲਾਂ ਮੈਨੂੰ ਵੀ ਇਦਾਂ ਹੀ ਲੱਗਿਆ ਤਾਂ ਵੀ ਵਿੱਚ ਬੈਠਣ ਨੂੰ ਪੁੱਛਦੀ ਆ।
ਹਿੱਲ ਗਏ।
ਤੇ ਇਹਦਾ ਵੀਰੇ ਕੀ ਪ੍ਰਾਈਸ ਆ?
ਇਹਦਾ ਆਪਣਾ ਇਹ ਵੀ ਇਹ 10,000 ਦਾ ਸੇਮ ਹੀ ਹੈ ਨਾ।
ਇਹ ਵੀ 10,000 ਦੀ ਮੀਨੀ।
ਇਹਦਾ ਯਾਰ ਕਲਰ ਜਿਹਾ ਵੀ ਨਹੀਂ ਐਡਾ ਜੱਚਿਆ ਹਨਾ, ਕਲਰ ਨਹੀਂ ਠੀਕ ਹੈਗਾ ਇਹਦਾ।
ਸੇ ਕਲਰ ਉਹ ਜ਼ਿਆਦਾ ਸੋਹਣਾ ਲੱਗਦਾ।
ਕਿਹੜਾ? ਆਹਾ ਦੇਖ ਲਓ। ਹਾਂ, ਵੈਸੇ ਇੱਥੋਂ ਬੱਚੇ ਪਰ ਨਿਗਾਹ ਰੱਖ ਸਕਦੇ ਆਪਾਂ ਭਾਈ। ਇਦਾਂ ਇਹਨੂੰ ਢੱਕ ਦੋ।
ਵੈਸੇ ਇਹ 'ਚ ਨੂਰ
ਇਹ ਤਾਂ ਹਾਂ, ਇਹਦਾ 3600।
ਹਾਂਜੀ, ਇਹਦਾ 3600 ਦਾ ਜੀ।
ਇਹਦਾ 3600 ਹੈ। ਨਹੀਂ ਲਿਖਿਆ ਹੋਇਆ ਉਹਦੇ ਪਰ।
ਅਸੀਂ ਪਤਾ ਕਰਕੇ ਗਏ ਹਾਂ।
ਹਾਂ।
ਤਾਂ ਹੀ ਤੁਹਾਡੇ ਕੋਲ ਆਈ ਹਾਂ, ਮੈਂ ਤੁਹਾਨੂੰ ਕਿਹਾ ਨਹੀਂ ਤਾਂ 3000, 3500 ਦੀ ਵੀ ਇਹਦੇ ਚ ਵੀ ਥੋੜਾ ਜਿਹਾ ਲੈਸ ਹੋ ਜਾਊਗਾ।
ਆ ਚਲੋ, ਉਹ ਅਗਲੇ ਨੇ ਤਾਂ ਜੋ ਲਿਖਿਆ ਵਾ ਉਹ ਹਾਂ, ਲੈਸ ਤਾਂ ਫਿਰ ਥੱਲੇ ਨੀਚੇ ਹੋਣਾ ਨਾ ਜਾ ਕੇ।
ਹਾਂ, ਉਸ according ਦੱਸ।
ਇਹ 'ਚ ਦੋ ਜਣੇ ਬਹਿ ਸਕਦੇ, ਮਨਕੀਰਤ ਤੇ ਨੂਰ ਦੋ ਜਣੇ ਬਹਿ ਸਕਦੇ।
ਦੋ ਤੇ ਨਹੀਂ।
ਤੁਹਾਡਾ ਦਿਮਾਗ ਕੀ ਕਰਦਾ?
ਦੋ ਤੇ ਕਿੱਥੇ ਬੈਠ ਹੋਣਾ?
ਨਾ, ਇੱਕ ਇੱਥੇ ਜੇ ਵਾੜ ਕੇ ਤੇ ਇੱਕ ਮੂੰਹ ਦੇ ਪਾਸੇ।
ਹਾਂ, ਬੱਲੇ।
ਕਹਿੰਦੇ ਉਹ ਪੈਣ ਨੂੰ।
ਬੈਠਣ ਨੂੰ ਕਹਿੰਦੇ, ਪੈਣ ਨੂੰ ਨਹੀਂ।
ਬੈਠ ਵੀ ਨਹੀਂ ਹੋਣਾ ਨਿਆਣਾ।
ਲਓ, ਹੁਣੇ ਮੈਂ ਘਰੇ ਜਾ ਕੇ ਤੁਹਾਨੂੰ ਬਿਠਾ ਕੇ ਦਿਖਾਉਂਗੀ।
ਨਿਆਣਾ ਹਿੰਡ ਕਰਦਾ, ਨਿਆਣਾ ਇੱਕ ਜਿਹੜਾ ਪਹਿਲਾਂ ਬੈਠ ਗਿਆ ਉਹਨੇ ਦੂਆ ਬੈਠਣ ਹੀ ਨਹੀਂ ਦੇਣਾ।
ਹੱਜ।
ਠੀਕ ਨੀ?
ਹੱਜ।
ਹਾਂ।
ਉਹ ਤਾਂ ਗੱਲ ਵੱਖਰੀ ਆ, ਵੈਸੇ ਦੋ ਨਿਆਣਿਆਂ ਦੀ ਸੋਹਣੀ ਜਗ੍ਹਾ, ਇੱਕ ਉਰੇ ਜੇ ਨਾ ਇੱਕ।
ਉਹਨੇ ਕਹਿਣਾ ਮੰਮਾ ਮੈਂ ਬੀਜੀ ਨੇ ਮਾਰਿਆ।
ਉਹ ਬਸ ਇੱਕ ਡਾਇਲੋਗ ਆ ਉਹਦੇ ਕੋਲ, ਹਾਂ।
ਸ਼ਿਕਾਇਤ ਬਹੁਤ।
ਇੱਕ ਉਹ ਵੀ ਪਿਆ ਅੱਗੇ, ਦੇਖ ਤਾਂ ਉਹ ਕਿਆ ਪਿਆ?
ਉਹ ਤਾਂ ਸਾਈਕਲ ਨਹੀਂ ਹੈ।
ਉਹ ਛੱਤ ਜੀ ਆ ਜਿਹਦੀ ਅੱਗੇ।
ਹਾਂ, ਸਾਈਕਲ ਆ।
ਸਾਈਕਲ ਹੈ ਜੀ।
ਬਾਕੀ ਇਹੀ ਆ ਚਾਰੇ ਚਾਰੇ ਇਹ।
ਬਾਕੀ ਹੈ ਕਾਫੀ ਆ ਭਾਜੀ ਪਈਆਂ ਤਾਂ।
ਉਹ ਛੋਟੀਆਂ ਫਿਰ ਹਨਾ?
ਛੋਟੀਆਂ, ਹਾਂਜੀ, ਥੋੜ੍ਹੀਆਂ ਨਾਰਮਲ ਰੇਂਜ ਆ ਗਈਆਂ।
ਇਹ ਤਾਂ ਥੋੜੀਆਂ ਜ਼ਿਆਦਾ ਛੋਟੀਆਂ ਯਾਰ।
ਇਸ ਟਾਈਮ ਤਾਂ ਉਹਦੀਆਂ ਅਸਥੀਆਂ ਵੀ ਨਹੀਂ ਰਹੀਆਂ ਵੀ ਹੋਣੀਆਂ, ਕੁਛ ਰਿਹਾ ਵਾ ਤੇ ਦਿਖਦੀ ਨਹੀਂ।
ਐ ਲੈ ਕੇ ਜਾਂਦੇ ਸੀ।
ਇਹ ਢਾਈ ਸਾਈਕਲ ਹੈ।
ਇਹ ਤਾਂ
ਨਾ ਦੇਖ ਘੁੰਮ ਵੀ ਜਾਂਦੀ ਦੇਖ।
ਇਹ ਤਾਂ ਬਿਲਕੁਲ ਹੀ ਉਹ ਆ ਬੱਚੇ ਵਾਸਤੇ ਚੀਜ਼।
ਰਹਿਣ ਦੇ ਤੇ ਇੱਕ ਨਾਲ ਇੱਕ ਫ੍ਰੀ ਦੇ ਦੇ।
ਤੇ
ਉਹ ਕਿੰਨੀ ਛੋਟੀ ਸਾਈਕਲ ਹੀ ਆ ਦੇਖਿਓ।
ਕਿਹੜੀ?
ਹਨਾ ਦੀਦੀ?
ਉਹ ਤਾਂ ਸਿਰਫ ਬੈਠਣਾ ਤਾਂ ਬਹੁਤ ਕਮਜ਼ੋਰ।
ਉਹ ਫੋਲਡਿੰਗ ਹੋ ਜਾਂਦੀ ਹੈ।
ਕਮਜ਼ੋਰ।
ਦਾ ਫੋਲਡ ਹੋ ਜਾਂਦੀ ਬਿਲਕੁਲ।
ਵਿਕਲਾਂਗ ਆ ਵਿਚਾਰੀ ਉਹ।
ਬਿਲਕੁਲ ਛੋਟੇ ਬੱਚੇ ਦੀ ਆ ਉਹ।
ਯਾਰ ਗੱਡੀਆਂ ਵੀ ਲੈ ਕੇ ਜਾਂਦੇ ਆ ਹਨਾ ਕੋਈ, ਵੈਸੇ ਸ਼ੁਭ
ਕੋਈ ਕਿਆ ਬਹੁਤ ਲੈ ਕੇ ਜਾਂਦੇ।
ਸ਼ੁਭ ਨੂੰ ਗੱਡੀ ਲਾਈ ਸੀ, ਆਇਆ ਖੜੀ ਆ, ਉਹਦੇ ਚ ਬੈਠ ਪੈ ਜਾਓ, ਫੇਰ ਚੱਲ ਪੜੀ।
ਉਹ ਤਾਂ ਹੁਣ ਖੜਕ ਗਈ।
ਵਿਆਹ ਨੂੰ ਬਥੇਰੀ ਲੜਾਈ ਹੁੰਦੀ ਸੀ ਗੱਡੀ।
ਆਹ ਦੋ ਨਿਆਣੇ ਵਾਲੇ ਵੀ ਆ ਗਈ ਹਨਾ, ਆਹ ਦੇ ਕਾਫੀ ਬੜੀ ਆ।
ਕਿਆ ਬਾਤ ਹੈ।
ਵਿਆਹ ਨੂੰ ਮੈਂ ਕਿਹਾ ਮਾਲਾ ਗੱਡੀ ਤੇ ਬਥੇਰੀ ਲੜਾਈ ਹੁੰਦੀ।
ਮੈਂ ਬੈਠਣਾ ਹੈ, ਮੈਂ ਬੈਠਣਾ ਹੈ।
ਸਾਰਿਆਂ ਦੀ ਮਾਵਾਂ ਦੁਖੀ ਸੀ, ਜਿਹੜੇ ਛੋਟੇ ਨਿਆਣੇ, ਉਹ ਕਹੇ ਮੰਮਾ ਉਹ ਨਹੀਂ ਬੈਠਣ ਦਿੰਦਾ, ਕਹੇ ਮੰਮਾ ਨੂਰ, ਕਹੇ ਮੰਮਾ ਹੱਥ ਹੀ ਨਹੀਂ, ਹੱਥ ਹੀ ਨਹੀਂ। ਜੇ ਨਹੀਂ ਹਟੀ ਨਾ ਕੁਸਮ ਬੂਜੀ ਦੀ ਕੁੜੀ ਨੂਰ ਮੇਰੀ ਚੱਪਲੇ ਲੈ ਕੇ ਗਈ, ਕਹਿੰਦੀ ਹੁਣ ਮੈਂ ਤਾਂ ਨਹੀਂ ਕੁੱਟਦੀ ਆ, ਮੈਂ ਇਹਨੂੰ ਕੁੱਟਦੀ ਆ। ਮੈਂ ਕਿਹਾ ਤੂੰ ਇੱਧਰ ਆ ਜਾ।
ਆ ਟਰੈਕਟਰ ਆ ਗਿਆ। ਇਹ ਸਾਡੇ ਜੇ ਕਿਤੇ ਮਨਵੀਰ ਵਰਗੇ ਨੂੰ ਲਿਆਈਏ ਉਰੇ, ਉਹਨੇ ਕਹਿਣਾ ਮੈਂ ਤਾਂ ਮਾਮੇ ਲੈ ਕੇ ਹੀ ਜਾਣਾ, ਜੋ ਮਰਜ਼ੀ ਕਰ।
ਉਹ ਤਾਂ ਉਹਨੇ ਤਾਂ ਰੱਜੀ ਦੀ ਤਾਂ ਲਹੂ ਅੱਧਾ ਪੀ ਲੈਣਾ।
ਹਾਂ।
ਉਹਨੇ ਕਹਿਣਾ ਮੰਮੀ ਮੈਨੂੰ ਤਾਂ ਦਵਾ ਕੇ ਲਿਆਓ, ਦਵਾ ਕੇ ਲਿਆਓ।
ਇਹ ਕਿੰਨੇ ਦਾ ਵੀਰੇ ਇਹ?
ਇਹ ਭਾਜੀ ਆਪਣਾ ਉਹੀ 32,000 ਦਾ ਹੈ ਭਾਜੀ।
ਬੱਲੇ ਬੱਲੇ ਬੱਲੇ, ਜੈਸਮੀਨ।
ਨਹੀਂ, ਮੈਂ ਵਜਨ ਥੋੜੀ ਦਿੰਦੀ ਆਈ ਨੋ ਬਟ ਵੈਸੇ ਵਜਨ ਦਾ ਸਹਾਰਾ
ਕੁਛ ਨਹੀਂ ਪਤਾ ਹੁੰਦਾ।
ਹਾਂਜੀ ਹਾਂਜੀ, 80 ਕਿਲੋ weight ਪਾਸ ਹੈ, ਬਹਿ ਕੇ ਦੇਖ ਲਓ, ਕੋਈ ਚੱਕਰ ਹਾਂਜੀ ਹਾਂਜੀ, ਜਿੱਦਾਂ ਮਰਜ਼ੀ ਬੈਠੀ ਜਾਓ, ਕੋਈ ਚੱਕਰ ਨਹੀਂ।
80 ਕਿਲੋ? ਤੇਰੇ ਫਿਰ ਤਾਂ ਭਾਈ ਬੈਠ ਸਕਦੀ
ਬਹਿ ਕੇ ਦੇਖ ਲਓ, ਕੋਈ ਚੱਕਰ ਨਹੀਂ।
ਹਾਂ, ਐਦਾਂ ਬੈਠ, ਉਹਦੇ ਪਰ ਨਾ ਨਾ ਲੱਤ ਰੱਖ, ਜਿਹੜਾ ਪੈਡਲ ਜਿਹਾ।
ਚਲੋ, ਮੈਂ ਕਹਿੰਦੀ ਐਂ ਕਰਦੇ ਆ ਪਹਾੜ ਨੂੰ ਅਗਲੇ ਸਾਲ ਜਿਹੜਾ ਨਹੀਂ ਐਸੇ ਸਾਲ, ਅਗਲੇ ਸਾਲ ਮੇਲਾ ਹੈ, ਇਹਨੂੰ ਲੈ ਚੱਲਦੇ ਆ।
ਟਰੈਕਟਰ।
ਫੇਰ ਨੀ ਤੁਸੀਂ ਪਹਾੜਾਂ ਨੂੰ ਪਹੁੰਚੇ ਸਾਰਾ ਦਿਨ।
ਭਾਜੀ
ਉਹ ਚਾਰਜ ਨਹੀਂ ਹੋਣਾ ਇਹ।
ਚਾਰਜ ਹੈ।
ਹੋ ਗਿਆ, ਹੋ ਗਿਆ। ਆਵਾਜ਼ ਤਾਂ ਯਾਰ ਇਹਦੀ ਐਚਰ ਵਾਲੀ ਆ, ਟਰੈਕਟਰ ਅਰਜਨ ਆ ਇਹ।
ਮਹਿੰਦਰਾ ਵਾਲਿਆਂ ਨੇ ਕੱਢਿਆ ਭਾਜੀ ਇਹ।
ਅਰਜਨ।
ਸਟਾਰਟ ਕੀਤਾ ਹੁਣ ਇਹ?
ਹੋ ਗਿਆ ਸਟਾਰਟ ਜੀ ਬਾਰੇ।
ਰੇਸ ਦੇ ਪੈਰ ਮਾ, ਪੈਰ ਚੋਂ।
ਅੱਛਾ, ਪੈਰ ਵਾਲੀ ਹੋ।
ਹੋਰ ਕਿਆ।
ਦੇਖਿਓ ਭੱਜਦੀ ਬਹੁਤ ਆ ਇਹ।
ਦੇਖ ਧਿਆਨ ਨਾਲ।
ਹੈਂਡਲ ਵੀ।
ਨਹੀਂ ਕੋਈ ਹੋਰ।
ਹੁੰਦਾ।
ਇੱਕ ਮਿੰਟ।
ਮੈਂ ਟਰੈਕਟਰ ਚਲਾਇਆ ਵਾ, ਇਹਨਾਂ ਮੈਨੂੰ
ਹੁਣ ਦੋ ਨਾ।
ਹਾਂ, ਹੁਣ ਚੱਲ।
ਗੇਅਰ ਤਾਂ ਪਾਇਆ ਨਹੀਂ ਜੀ।
ਟਰੈਕਟਰ ਤਾਂ ਚਲਾ ਲੈਂਦੀ ਆ ਇਹ, ਉਹ ਹੌਲੀ ਹੌਲੀ, ਉਹ ਹੌਲੀ ਜਿਹੀ।
ਕੱਚਾ ਹੈ ਥੋੜਾ ਜਿਹਾ ਉਹ ਹੈ।
ਉਹ ਖੁੱਲੀ ਮੇਰੀ ਗੱਲ ਤਾਂ ਸੁਣ, ਖੁੱਲੀ ਜਗ੍ਹਾ 'ਚ ਚੱਲਣੇ ਵਾਲੀ ਚੀਜ਼ ਆ ਇਹ।
ਇੱਕ ਮਿੰਟ, ਇੱਕ ਮਿੰਟ।
ਬਸ ਬਸ, ਉਧਰ ਸਾਈਕਲੀਆਂ ਹੋਰ ਖੜੀਆਂ ਲਾਗ ਪਾਸ।
ਹੁਣ ਮੈਨੂੰ ਲੈ ਕੇ ਦੋ।
ਮੈਂ ਨਹੀਂ।
ਮੂਹਰੇ ਮੂਹਰੇ ਵੀਰ ਜਾਇਆ ਕਰੂਗਾ ਬਾਹੁੰਦਾ, ਪਿੱਛੇ ਪਿੱਛੇ ਮੈਂ ਜਾਇਆ ਕਰੂੰਗੀ ਬਾਹੁੰਦੀ।
ਵੀਰ ਨੇ ਦੇਖਣਾ ਕਿਤੇ ਖੋ ਤਾਂ ਨਹੀਂ ਗਈ, ਪਿੱਛੇ ਆਈ ਨਹੀਂ, ਆਈ ਨਹੀਂ।
ਘਰਾਂ ਖੜਾ ਤਾਂ ਹੈਗਾ ਉਹ 9 ਲੱਖ ਦਾ ਹੌਲੈਂਡ ਹੈ।
ਉਹ ਫਿਰ ਬੜਾ ਵੀਰ ਚਲਾਊਗਾ, ਛੋਟਾ ਮੈਂ ਚਲਾਊਂਗੀ।
ਦੱਸ।
ਉਹ ਵਿਚਾਰਾ ਇਹਨੂੰ ਹੀ ਟੋਲਦਾ ਰਿਹਾ ਕਰੂਗਾ ਪਿੱਛੇ ਕਿ ਜੈਸਮੀਨ ਪਹੁੰਚੀ ਨਹੀਂ, ਮੇਰੇ ਪਿੱਛੇ ਆਈ ਸੀ।
ਉਹ ਬਿੰਦੇ, ਜੈਸਮੀਨ ਨਹੀਂ ਦਿਖਦੀ, ਆ ਜਾ ਯਾਰ ਤੂੰ ਬਾਅਦ ਚ ਦੁੱਧ ਪਾ ਲਈ, ਤੂੰ ਆ ਜਾ ਪਹਿਲਾਂ, ਕਿੱਥੇ ਫਸ ਗਿਆ ਮੈਂ।
ਠੀਕ ਹੈ, ਠੀਕ ਹੈ।
ਸੋਹਣਾ ਹੈ ਟਰੈਕਟਰ ਬਾਈ, ਵਧੀਆ।
ਹਾਂ, ਨਹੀਂ ਵੇਟ ਵੈਸੇ ਯਾਰ ਕਾਫੀ ਹੈਵੀ ਬਣਿਆ ਹੋਇਆ, ਕਾਫੀ weight ਪਾਸ ਆ ਨਾ।
ਹਾਂਜੀ ਭਾਜੀ।
80 ਕਿਲੋ weight ਬਹੁਤ ਹੋ ਜਾਂਦਾ।
ਮਹਿੰਦਰਾ ਵਾਲੇ ਜਿਹੜੇ ਟਰੈਕਟਰ ਬਣਾਉਂਦੇ, ਉਹਨਾਂ ਨੇ ਬਣਾਇਆ ਭਾਜੀ ਇਹ।
ਅੱਛਾ ਇਹ।
ਹਾਂ, ਮਹਿੰਦਰਾ ਵਾਲੇ ਨੇ ਬਣਾਇਆ ਇਹ।
ਅੱਛਾ, ਉਹਨਾਂ ਨੇ ਹੀ ਬਣਾਇਆ ਵਾ।
ਹਾਂਜੀ, ਹਾਂਜੀ। ਉਹਨਾਂ ਨੇ
ਵਾਹ ਵੀ ਵਾਹ। ਅੱਛਾ, ਉਹਨਾਂ ਨੇ ਹੀ ਮਤਲਬ ਸੇਲ ਕਰਨੇ ਨੂੰ।
ਹਾਂ, ਉਹਨਾਂ ਨੇ ਦਿੱਤਾ ਵਾ ਸਾਨੂੰ।
ਕੋਈ ਸੇਲ ਹੋਈ?
ਚਾਰ ਦਿੱਤਾ ਸੀਗਾ, ਤਿੰਨ ਸੇਲ ਹੋ ਗਏ ਜੀ, ਇਹ ਲਾਸਟ ਪੀਸ ਰਹਿ ਗਿਆ ਜੀ।
ਅੱਛਾ, ਠੀਕ ਹੈ, ਠੀਕ ਹੈ। ਇਹ ਵੀ ਯਾਰ ਫਿਰ ਤਾਂ ਸੱਚੀ ਉਹ ਅਗਲੇ ਨੇ ਆਪਣੀ ਮਸ਼ਹੂਰੀ ਕਰੀ ਹੋਈ ਮਹਿੰਦਰਾ ਦੀ, ਹੈ ਨਾ?
ਮਹਿੰਦਰਾ ਦੀ।
ਇਹਦੇ ਚ ਧੂੰਆਂ ਨਿਕਲਦਾ।
ਧੂੰਆਂ ਇਹਦੇ ਚੋਂ ਨਹੀਂ ਨਿਕਲਣਾ।
ਨਹੀਂ, ਵਧੀਆ ਚੀਜ਼ ਬਣਾਈ ਹੋਈ ਆ।
ਉਹ ਵੀ ਸਭ ਕੁਝ ਹੈ ਜੀ।
ਹੈਵੀ ਐ ਨਾ ਪੂਰਾ ਐ ਤਾਂ।
ਉਹ ਨਹੀਂ ਹੈਗਾ, ਲਿਫਟ ਲੁਫਟ ਨਹੀਂ ਹੈਗੀ ਇਹਨੂੰ ਜਿਹੜੀ ਉਰੇ ਚੱਕਦੇ ਹੁੰਦੇ।
ਲੈ, ਖੇਤ ਵਾਹੁਣੇ ਇਹਦੇ ਗੱਲ ਦੱਸ ਹੱਦ ਹੋ ਗਈ।
ਵੈਸੇ ਖੇਤ
ਇਹ ਤਾਂ
ਵੀ ਹੈਗਾ ਹੈ, ਹਾਈ ਸਪੀਡ ਲੋ ਸਪੀਡ ਵੀ ਹੈਗੀ ਆ।
ਦਾ ਨਿਆਣਿਆਂ ਦਾ ਆਏ ਆ ਵੀ ਸ਼ੁਗਨ ਮੇਲਾ ਬਸ।
ਕਲੱਚ ਵੀ ਨਹੀਂ ਹੈਗਾ।
ਜੇ ਆਪਾਂ ਲੈ ਲਈਏ ਆਪਣੇ ਘਰੇ ਤੇ ਇਹ ਥੋੜੇ ਦਿਨ ਦਾ ਹੀ ਮਹਿਮਾਨ ਰਹਿਣਾ।
ਗੇਅਰ ਵੀ ਨਹੀਂ ਹੈਗਾ ਜਿਹੜਾ ਉਰੇ।
ਉਹ ਹਰੇਕ ਦੇ ਘਰੇ ਆਹੀ ਹਾਲ ਆ, ਨਿਆਣੇ ਨਿਆਣੇ ਕਿੱਥੇ ਚੀਜ਼ ਛੱਡਦੇ।
ਜਿਹੜੀ ਲੜਾਈ ਪੈਣੀ ਹੈ ਅਲੱਗ। ਇਹਨਾਂ ਨੇ ਉਹਨਾਂ ਨੇ ਜਿਹੜੀ ਜਿੰਨਾਂ ਦੇ
ਨਹੀਂ, ਫਿਰ ਐਂ ਕਰੋ, ਮੇਰੀ ਗੱਲ ਸੁਣੋ, ਰਹਿਣ ਦੋ, ਅਸੀਂ ਸਕੂਟਰ ਹੀ ਨਹੀਂ ਲੈਣੀ, ਸਾਨੂੰ ਸਕੂਟਰ ਦਵਾ ਦਿਓ। ਆ ਦੇਖੋ।
ਜਿਹੜੀਆਂ ਗਾਲਾਂ ਕੱਢਣੀਆਂ ਦੀਦੀਆਂ ਦੇ ਨਿਆਣਿਆਂ ਨੇ ਅਲੱਗ, ਦੀਦੀ ਨੇ ਕਹਿਣਾ ਤੁਸੀਂ ਆਪ ਸਾਡੇ ਤੇ ਆਪ ਤਾਂ ਲਿਆਂਦਾ ਲਿਆਂਦਾ, ਹੁਣ ਸਾਨੂੰ ਵੀ ਫਾਹਾ ਛੇੜਿਆ, ਸਾਨੂੰ ਵੀ।
ਕਿੰਨਾ ਸੋਹਣਾ ਹੈ, ਦੇਖਿਓ ਜੀ। ਉਹੀ ਪੈਰ ਦੇ ਵਿੱਚ ਹਮੇਸ਼ਾ ਸਕੂਟਰ ਤੇ ਬ੍ਰੇਕ ਹੁੰਦੀ ਸੀ, ਹੈਨਾ? ਕਿ ਬ੍ਰੇਕ ਹੀ ਸੀ ਨਾ ਜੀ?
ਬ੍ਰੇਕ ਹੁੰਦੀ ਸੀ, ਹਾਂ। ਇਹਦੀ ਰੇਸ ਆ ਪੈਰ 'ਚ।
ਇਹਦੀ ਰੇਸ ਆ ਪਰ।
ਸਾਰੀਆਂ ਇਹ ਜਿੰਨੀਆਂ ਇਹ ਇਲੈਕਟ੍ਰੋਨਿਕ ਚੀਜ਼ਾਂ ਉਰੇ ਸਾਰਿਆਂ ਦੀ ਪੈਰ 'ਚ ਰੇਸ ਆ ਹਰੇਕ ਦੀ ਉਹ।
ਵਧੀਆ ਹੈ ਉਹ ਸਕੂਟਰ।
ਨਹੀਂ, ਵਧੀਆ ਵੈਸੇ ਤਾਂ। ਤੇ ਇਹਦਾ ਹੁਣ ਕਰਦੇ ਆ ਡਿਸਾਈਡ ਕਿਆ ਕਰੀਏ।
ਦੇਖ ਲਓ, ਜਿਹੜਾ ਆਪਾਂ ਬਜਟ 'ਚ ਨਾ ਉਹ ਚੀਜ਼
ਦੇਖ, ਉਹ ਯਾਰ ਉਹ ਵਾਲੀ ਚੀਜ਼ ਸੇਮ ਹੀ ਆ। ਹਾਂਜੀ। ਜਿਹਦੇ 'ਚ ਹਰਗੁਣ ਪਈ ਆ ਤੇ ਆਹ ਵਾਲੀ, ਇਹਦਾ 'ਚ ਬਸ ਇੱਕ ਟਰੇ ਜੀ ਦਾ ਹੀ ਫਰਕ ਆ।
ਬਸ ਹੋਰ ਕੀ ਮੈਂ
ਉਹ ਇੱਧਰ ਤੇ ਉਤਰਵਾ ਕੇ ਉੱਧਰ ਲਾ ਲਾਂਗੇ ਆਪਾਂ।
ਨਹੀਂ।
ਟਰੇ ਦੀ ਤਾਂ ਲੋੜ ਹੀ ਨਹੀਂ ਪੈਣੀ।
ਨਹੀਂ, ਟਰੇ ਦੀ ਤਾਂ ਵੈਸੇ ਲੋੜ ਹੈ ਨਹੀਂ।
ਠੀਕ ਆ, ਸੇਫ ਹੈ ਟਰੇ ਤਾਂ, ਜੇ ਬੈਠੇ ਵੇ ਨਿਆਣੇ ਨੂੰ ਤਾਂ।
ਦੀਦੀ, ਮੇਰੇ ਪੈਰ ਬੜੇ ਹੋ ਗਏ, ਮੇਰੇ ਸ਼ੂਜ਼ ਲੱਗਦੇ ਆ।
ਕਿੱਦਾਂ?
ਕਿੰਨੀ ਮੇਰੇ ਪੈਰ ਬੜੇ ਹੋ ਗਏ, ਸ਼ੂ ਲੱਗਣ ਲੱਗ ਪਏ ਨਾਲ।
ਦੱਸ।
ਬਦਲ ਪੈ ਗਈ।
ਤੇ ਆਹ ਥੋੜੀ ਜਿਹੀ ਜ਼ਿਆਦਾ ਹੈਵੀ ਆ ਹਨਾ। ਇਹ ਵੈਸੇ ਹੈ ਤਾਂ ਵਧੀਆ ਏ।
ਆਏਂ ਕਰਦੇ ਆ, ਦੋਨੇ ਲੈ ਕੇ ਜਾਂਦੇ ਥੱਲੇ ਨੂੰ, ਪੁੱਛਦੇ ਉਹਨਾਂ ਨੂੰ ਰੇਂਜ ਕਿੰਨੇ ਤੱਕ ਕਿਆ ਹੁੰਦਾ, ਫਿਰ ਡਿਸਾਈਡ ਕਰਦੇ।
ਨਹੀਂ, ਉੱਪਰ ਨੂੰ ਹੀ ਬੁਲਾ ਲੈਂਦੇ ਆ।
ਨਹੀਂ, ਉਹ ਦੇਖੋ ਲਿਫਟ।
ਨਹੀਂ, ਉਹ ਤਾਂ ਚਲੋ ਲਿਜਾ ਹੋ ਜਾਣੀ ਉਹ ਤਾਂ।
ਲਿਫਟ ਚੱਲਦੀ।
ਉਹਦਾ ਵੀਰ ਨੇ ਇੱਧਰ ਲਿਫਟ ਮਾ ਨੂੰ ਲੈ ਜਾਣੀਆਂ ਦੋਹੇ ਇਹ।
ਪਰ ਆਪਣੀ ਆਪਣੀ ਜ਼ਿੰਮੇਵਾਰੀ ਪਰ ਜਾਣਾ।
ਤੇ ਇੱਕ ਵਾਰ
ਰੁਕ ਗਈ ਥੀ ਨਾ ਇੱਕ ਵਾਰੀ। ਮੈਂ ਤਾਂ ਵਿੱਕੀ ਚਾਚੇ।
ਇੱਕ ਵਾਰ ਰੁਕ ਗਈ ਦੀ, ਸਹੀ ਗੱਲ ਆ ਯਾਰ, ਲਿਫਟ।
ਬਸ ਇੱਧਰ ਮਾੜੀ ਜਿਹੀ ਫੂਕ ਮਾਰਨ ਦੀ ਦੇਰ ਆ, ਜਦੇ ਡਰ ਜਾਂਦੀ ਆ।
ਮੈਂ ਜਦ ਮਲਕੀਤ ਆ, ਰੱਜੀ ਦੀ ਤੇ ਮਾਸੀ ਸੰਦੀਪ ਮਾਸੀ ਵਿੱਚੇ ਬੰਦ ਹੋ ਗਈਆਂ ਸੀਗੀਆਂ।
ਇਹ ਲੈ।
ਕਹਿੰਦੀ ਖਾਸੀ ਦੇਰ ਖੁੱਲੀ ਹੋਣੀ, ਕਹਿੰਦੀ ਅਸੀਂ ਤਾਂ ਤੁਰ ਤੁਰ ਕੇ ਗਈਆਂ ਵੀ ਉੱਥੇ ਮੁੰਡਾ ਵੀ ਕੱਲਾ, ਮੈਂ ਵੀ ਕੱਲੀ, ਹੇਠਾਂ ਸਮਾਨ ਲੈਣ ਚਲੇ ਗਈਆਂ। ਕਹਿੰਦੀ ਹਾਏ ਹਾਏ ਜੀ, ਅਸੀਂ ਅੰਦਰ ਹੀ ਸਾਨੂੰ ਕੁਝ ਹੋ ਗਿਆ, ਸਾਨੂੰ ਤਾਂ ਦੇਖਣੇ ਵਾਲਾ ਵੀ ਨਹੀਂ ਕੋਈ। ਰਾਤ ਦੇ ਟਾਈਮ, ਰਾਤ ਨੂੰ 9-10 ਵਜੇ ਦੀ ਗੱਲ।
ਭਾਜੀ, ਉਹ ਬਾਕਸ ਕਾਹਦਾ ਹੈ? ਬਲੂ ਕਲਰ ਦਾ। ਉਹਨਾਂ ਦੇ ਮੂਹਰੇ ਤਾਜ ਵਾਲੇ ਨੇ?
ਹਾਂਜੀ, ਉਹਨਾਂ ਦੇ।
ਉਹ ਆਹੀ ਚੀਜ਼ਾਂ ਜਿਹੜੀਆਂ ਮੂਹਰੇ ਪਈਆਂ ਨਾ, ਇਹਨਾਂ ਦੇ ਹੀ ਆ ਬਾਕਸ।
ਜੈਸਮੀਨ ਨੂੰ ਨਾ ਇੱਕ ਅੱਧੀ ਵਾਰ ਬੰਦ ਹੋਊਗੀ, ਇਹਦਾ ਸ਼ੌਂਕ ਜਿਹਾ ਪੂਰਾ ਹੋ ਜਾਊਗਾ। ਇਹ ਤਾਂ ਮੂਹਰੇ ਤੇ ਖੁੱਲੀ।
ਭੈਣ ਜੀ, ਮੈਂ ਹੌਲੀ ਤਿੰਨ ਚਾਰ ਬੰਦ, ਬਸ ਮੈਂ ਡਰਦੀ ਨਹੀਂ।
ਹੂੰ।
ਜੇ ਤੂੰ ਡਰ ਗਈ ਬਸ ਫਿਰ ਕੰਮ ਖਰਾਬ ਆ।
ਮੈਂ ਆਪਣੀ ਕੁੜੀ ਲੈ ਕੇ ਨਹੀਂ ਨਾ ਵਿੱਚ ਜਾਣਾ, ਤੁਸੀਂ ਆਈ ਜਾਓ।
ਲੈ, ਕੁੜੀ ਵੀ ਦਲੇਰ ਹੈ, ਇਹੋ ਜਿਹੀ ਗੱਲ ਨਹੀਂ।
ਨਿਆਣੇ ਨਾਲ ਜ਼ਰੂਰ ਰਿਸਕ ਲੈਣਾ?
ਲੈ।
ਜਦ ਬੜੀ ਹੋ ਜੂਗੀ।
ਉਹ ਤਾਂ ਵੱਖਰੀ ਗੱਲ ਹੈ, ਉਂਗਲ ਕਰਦੀ ਵੀ ਕੁੜੀ ਦਲੇਰ ਬਥੇਰੀ ਹੈ। ਮੇਰੀ ਜੋ ਧੀ ਠਹਿਰੀ।
ਐ ਤਾਂ ਮੇਰੀ ਵੀ ਬਥੇਰੀ ਦਲੇਰ ਆ, ਤੂੰ ਕਹਿ ਕੇ ਰਿਸਕ।
ਮੇਰੀ ਨੂਰ ਬਥੇਰੀ ਦਲੇਰ ਆ, ਵੈਸੇ ਸੱਚੀ ਗੱਲ।
ਚੱਲ ਹੁਣ ਤੁਸੀਂ ਲੜਨ ਨਹੀਂ ਆ ਵੀ ਹੋ ਰਹੇ, ਹੁਣ ਬਸ ਕਰੋ।
ਉਹ ਇੰਨਾ ਕੁ ਤਾਂ ਮੁਕਾਬਲਾ ਚੱਲਦਾ ਫਿਰ।
ਠੀਕ ਆ।
ਭੈਣਾਂ ਭੈਣਾਂ ਜੇ ਨਾ ਲੜਨ, ਗੱਲਾਂ ਹੀ ਕਾਹਦੀਆਂ। ਮੰਮੀ ਦਾ ਫੋਨ ਆ ਗਿਆ ਜੀ, ਆਪਣੀ ਫੂਲ ਵਾਲੀ ਦਾ।
ਦੇਖੋ ਹਰਗੁਣ ਵਾਸਤੇ ਕਿੰਨਾ ਸੋਹਣਾ, ਨਾਲੇ ਜੁੱਤੀ ਨਾਲੇ ਜਰਾਬਾਂ।
ਭੈਣ, ਮੋਟੀਆਂ ਜਰਾਬਾਂ ਦੇ ਮੈਨੂੰ, ਜਿਵੇਂ ਨਾ ਨਾਈਕੀ ਦੀ ਵੂਲਨ ਹੈ ਨਾ, ਐਦਾਂ ਦੀਆਂ ਦੇ।
ਹਾਂ, ਇਹ ਥੋੜੀ ਜਿਹੀ ਬੜੀ ਨਹੀਂ ਆ?
ਨਹੀਂ, ਨਹੀਂ।
ਜਰਾਬਾਂ ਨਾਲ ਪਾ ਕੇ ਠੀਕ ਹੋ ਜਾਣੀ ਭਰਾਵਾ।
ਅੱਛਾ।
ਜਰਾਬਾਂ ਨਾਲ ਪੈਣੀ ਆ।
ਇਹ ਇੰਨੀਆਂ ਵੱਡੀਆਂ।
ਨਹੀਂ, ਨਹੀਂ, ਸਾਈਜ਼ ਤਾਂ ਇਹੀ ਆਊਗਾ, ਨੀ ਤੱਕ ਉੱਪਰ ਜਾਂਦੀ ਹੈ।
ਹਨਾ ਦੀਦੀ, ਠੀਕ ਆ ਹਨਾ ਇਹ? ਕਿੰਨੇ ਦੀ? 110 ਰੁਪਏ ਦੀਆਂ?
ਹਾਂਜੀ।
ਫਿਰ ਨਿਆਣਿਆਂ ਦੀ ਚੀਜ਼ਾਂ ਤਾਂ ਇਦਾਂ ਹੀ ਮਿਲਦੀਆਂ, ਹਜੇ ਸਿਆਣਿਆਂ ਦੀਆਂ ਸਸਤੀਆਂ ਹੁੰਦੀਆਂ।
ਇਹਨੂੰ ਖੋਲ ਕੇ ਦੇਖ ਸਕਦੇ ਆਪਾਂ।
ਨਿਆਣਿਆਂ ਦੀ।
ਇਹ ਤਾਂ ਪਤਲੀਆਂ, ਇਹ ਜਿਹੀਆਂ ਤਾਂ ਹੈਗੀਆਂ ਐ।
ਇਹ ਖੋਲ ਕੇ ਪਤਾ ਲੱਗੂਗਾ।
ਇੱਕ ਦਸਤਾਨੇ ਜੇ ਵੀ ਤਾਂ ਕਹਿੰਦੀ ਸੀ ਜੈਸਮੀਨ।
ਕਵਰ ਵੀ ਭੈਣ, ਉਹ ਵੀ ਦਿਖਾਈ। ਵੈਸੇ ਮੈਂ ਆਰਡਰ ਕਰੇ ਵੇ, ਜਦ ਤੱਕ ਆਉਂਦੇ ਨਹੀਂ ਨਾ। ਹਾਂ ਦੇਖੋ, ਕਿੰਨੇ ਦੇ ਆ?
80 ਰੁਪਏ ਦਾ ਪਰ ਪੀਸ।
80 ਰੁਪਏ ਪਰ ਪੀਸ।
ਜੀ ਲੈ ਲਾ, ਹੁਣ ਤਾਂ ਅੰਦਰ ਬਾਹਰ ਜਾਣ ਨੂੰ ਤਾਂ ਹੈਗੀਆਂ, ਜਿਵੇਂ ਘਰ ਪਾਉਣੀ ਆ ਸਮਝ ਲਓ, ਜਦ ਕਹਿੰਦੀ ਆ ਜੀ ਲੈਣ ਨੂੰ।
ਫਿਰ ਆ ਵਿੱਚ ਪਾ।
ਕੋਈ ਨਹੀਂ, ਇਹੀ ਛੱਡ ਦੇ।
ਤੇ ਦਸਤਾਨੇ ਮਤਲਬ ਇਹ ਟਾਈਟ ਹੋ ਜਾਂਦੇ?
ਹਾਂਜੀ, ਹਾਂ ਦਿੱਤੀ।
ਆ ਠੀਕ ਆ ਘਰ ਪਾਉਣ।
ਇੱਕ ਹੀ ਸਾਈਜ਼ ਲੈਣਾ ਜੀ ਮੈਂ, 146 ਰੁਪਏ ਦੇ ਵਿੱਚ 6 ਪੀਸ ਮੰਗਾਏ ਵੇ ਨੇ ਮੀਸ਼ੋ ਤੋਂ। ਇੱਕ ਹੀ ਪੀਸ ਲੈਣਾ, ਨਾਲੇ ਪਤਾ ਨਹੀਂ ਉਹ ਕਦ ਆਉਣਾ।
ਆ ਦੇਖ ਏਦਾਂ।
ਠੀਕ ਹੈ।
ਠੀਕ ਆ, 6 ਮੰਥ ਤੱਕ।
ਕਲਰ ਡਾਰਕ ਕਰਨਾ, ਲਾਈਟ?
ਡਾਰਕ ਦੇ ਦੇ ਭੈਣ।
ਡਾਰਕ ਦੇ ਦਿਓ ਕੋਈ।
ਆ ਦੇਖ, ਬਲੂ ਦੇ ਦਈਏ
ਜਾਂ ਰੈੱਡ?
ਦੀਦੀ, ਉਹ ਵੀ ਇਹੋ ਜਿਹੀ।
ਰੈੱਡ ਦੇ ਦਿਓ।
ਪੁੱਛ ਉਧਰ।
ਰੈੱਡ ਦੇ ਦਿਓ।
ਲਾਲ ਤਾਂ ਫੇਵਰੇਟ ਹੈ ਮੁੰਡੇ ਦਾ। ਤੇ ਹੋਰ ਤਾਂ ਕਿੱਦਾਂ ਦੀ ਚਾਹੀਦੀ ਮੈਨੂੰ ਕੋਈ ਰੰਗ ਤਾਂ ਦੱਸ।
ਆਹ ਰੰਗ ਦੀ ਨਹੀਂ ਕੋਈ ਗੱਲ ਕਰਦੀ ਮੈਂ, ਐਦਾਂ ਦੀ ਕਹਿੰਦੀ ਆ ਵੀ ਐਦਾਂ ਦੀਆਂ ਮੋਟੀਆਂ ਲੈਣੀਆਂ। ਇਹ ਨਹੀਂ ਮੈਂ ਕਹਿੰਦੀ ਇਹ ਪਤਲੀਆਂ, ਇਹੋ ਜਿਹੀਆਂ ਤਾਂ ਪਈਆਂ ਐ।
ਜਾ ਵੇ ਕਮਲਿਆਂ ਦੇ ਟੱਬਰਾ।
ਤਾਂ ਫਿਰ ਆਹੀ।
ਇਹ ਚ ਮੈਂ ਨੂਰ 2 ਸਾਲ
ਆ ਪੈਕ।
ਨਹੀਂ ਤਾਂ ਫਿਰ ਆਹ ਲੈ ਲਓ।
ਇਹ ਕਿੰਨੇ ਦੀ?
ਇਹ ਉਹੀ ਦੋ।
ਇੱਧਰ।
ਉਹ ਹੁਣ ਕੱਪੜਿਆਂ 'ਚ ਇੰਨੇ ਪੈਕ ਗਏ ਤੇ ਜੈਸਮੀਨ ਉਹ।
ਨਹੀਂ, ਆ ਕਹਿੰਦੀ ਪਤਲੀ।
ਗਰਮੀਆਂ ਦੀ ਰਵਿੰਦਰ, ਇਹਦੇ 'ਚ ਵੀ ਪੈਰ ਠੰਡੇ ਹੁੰਦੇ ਆ ਉਹਦੇ, ਦਸਤਾਨਿਆਂ 'ਚ ਵੀ ਇਹਦੇ ਹੱਥ ਠੰਡੇ ਹੁੰਦੇ ਆ। ਕਾਟਨ ਵਾਲੇ ਪਾਉਣੀ ਆ ਮੈਂ, ਮੰਮੀ ਜਦੇ ਕਹਿ ਦਿੰਦੇ ਸਵੇਰੇ।
ਪਤਾ ਨਹੀਂ ਸਾਡੀ ਹਰਗੁਣ ਕਿਵੇਂ ਦੀ ਆ। ਨੂਰ ਤਾਂ ਮਨਕੀਰਤ ਦੇ ਤਾਂ ਹੁੰਦੇ ਨਹੀਂ ਸਾਡੇ। ਵੈਸੇ ਇਹਨਾਂ ਦੇ ਆਹੀ ਪਾਉਂਦੀ ਰਹੀ, ਬਾਕੀ
ਚਲੋ ਤੁਸੀਂ ਪਾਉਂਦੇ ਰਹੇ ਹੋਣੇ ਆ, ਕੋਈ ਨੀ, ਹੁਣ ਨਿਆਣਿਆਂ ਦੇ ਨਾਲ।
ਆ ਵੀ ਠੀਕ ਰਹੂੰਗੀਆਂ ਇਹ ਵੈਸੇ। ਇਹ ਵੀ ਗਰਮ ਹੈ। ਇਹ ਸਭ ਤੋਂ ਛੋਟਾ ਸਾਈਜ਼ ਹੈ ਫਿਰ।
ਇਹ ਕਿੰਨਾ ਪ੍ਰਾਈਸ ਸੀਗਾ ਜਿਹੜਾ ਆਹ ਦੱਸਦੀ ਸੀ?
100 ਦਾ ਪਰ ਪੀਸ।
200, ਹਾਂ, ਇੱਕ ਫ੍ਰੀ ਮਿਲ ਗਿਆ ਸਮਝ ਲਾ।
ਆਹ ਠੀਕ ਆ, ਮੈਂ ਕਹਿੰਦਾ ਜੈਸਮੀਨ ਸੈੱਟ ਆ। ਹਾਂ।
ਠੀਕ ਆ ਹਨਾ, ਮੈਂ ਹੋਰ ਆਨਲਾਈਨ ਮੰਗਾ ਲੂੰਗੀ।
ਨਾਲੇ ਕਲਰ ਵੀ ਚੱਲ ਠੀਕ ਆ ਵਿੱਚ।
ਤੇ ਦਸਤਾਨੇ, ਜਰਾਬਾਂ, ਹੋਰ ਕਿਆ ਏ?
ਦੀਦੀ, ਆਹ ਤਾਂ ਸਾਈਜ਼ ਬੜਾ ਹੋ ਜਾਣਾ ਹਨਾ ਦੀਦੀ?
ਆਹ ਟੋਪੀਆਂ ਦੇ ਸੈਂਪਲ ਟੰਗਣੇ ਨੂੰ। ਅੱਛਾ, ਮੈਂ ਕਿਹਾ ਪਤਾ ਨਹੀਂ ਕਿਆ ਏ।
ਨਹੀਂ, ਹੈਲਮਟ ਹੈ।
ਅੱਛਾ, ਹੈਲਮਟ ਹੈ।
ਹਾਂਜੀ।
ਜਿੱਦਾਂ ਨਿਆਣਾ
ਓਕੇ।
ਰੁੜਦਾ ਹੈ ਨਾ,
ਸਿਰ ਸੁਰ ਨਹੀਂ।
ਅੱਛਾ, ਸਿਰ ਸੁਰ ਵੱਜਣ ਤੇ ਨੀਚੇ, ਠੀਕ ਆ, ਠੀਕ ਆ।
ਹਾਂ, ਜਰਾਬਾਂ ਨਾਲ ਆ ਜਾਣਾ।
ਜਾਂ ਫਿਰ ਕਿਆ ਕਿਆ ਚੀਜ਼ਾਂ ਆਈਆਂ ਵੀਆਂ।
ਹੋਰ ਹੋਰ। ਨਹੀਂ, ਹੈ ਵੈਸੇ ਸੋਹਣੇ ਆ ਛੋਟੇ ਛੋਟੇ।
ਦੀਦੀ, ਆਹ ਰੈੱਡ ਬੜਾ ਲੱਗਦਾ ਮੈਨੂੰ ਇਹ ਸਾਈਜ਼।
ਆਹ ਮੈਨੂੰ ਵੀ ਨਹੀਂ ਵਿਆਹ ਵੀ ਹੋ ਤੇ ਪਾਉਣ ਨੂੰ ਇਦਾਂ ਦੀ।
ਕਿੰਨੀ?
ਆਹੀ ਇਦਾਂ ਦੀ ਪੀਸ।
ਅੰਨੀ ਆਹੀ ਸਾਈਜ਼?
ਨਹੀਂ, ਸਾਈਜ਼ ਬੜਾ, 2, 1.5, 2 ਸਾਲ ਤੱਕ ਦੇ।
ਉਹਦਾ ਤਾਂ ਸਿੰਗਲ ਸਿੰਗਲ ਹੀ ਆਊਗਾ।
ਡਬਲ ਨਹੀਂ।
ਕਾਟਨ ਵਾਲੀਆਂ ਆਉਂਗੀਆਂ।
ਉਹਨਾਂ ਦਾ ਸੈੱਟ ਨਹੀਂ ਮਿਲਣਾ।
ਆਨਲਾਈਨ ਭੈਣ।
ਇਹ ਦੀਦੀ ਸੁਣਦੇ ਨਹੀਂ ਜੀ। ਆਹ ਦੇਖੋ ਕਿੰਨੀਆਂ ਸੋਹਣੀਆਂ ਉੱਨ ਦੀਆਂ।
ਹੂੰ, ਵਧੀਆ।
ਭੈਣ, ਇਹਦੇ ਨਾਲ ਦੀਆਂ ਨਹੀਂ ਹੈਗੀਆਂ?
ਕਿਆ ਚੀਜ਼? ਸੌਕਸ ਨਹੀਂ, ਇਹਦੇ ਨਾਲ ਤਾਂ ਨਹੀਂ।
ਇੱਕ ਇਹ ਲੈ ਕੇ ਜਾਂਦੀ
ਆ ਲਾਈਟਾਂ ਵੀ ਠੀਕ ਹੈ।
ਜਿਹੜਾ ਤੁਹਾਡੇ ਹੱਥ 'ਚ ਆਹ ਤਾਂ ਟੰਗਤਾ ਨਾਲੇ।
ਉਹੀ ਆ।
ਚੱਲ ਕੋਈ ਨਾ, ਇਹ ਕਿਹੜਾ ਜਾਣ ਲੱਗੇ ਕਿਤੇ ਆਪਾਂ ਜਦ ਚੇਤਾ ਆ ਗਿਆ ਫਿਰ ਚੱਕ ਲਵਾਂਗੇ। ਬੜੇ ਸਾਈਜ਼ ਦੀਆਂ ਵੀ ਜਰਾਬਾਂ ਹੁੰਦੀਆਂ। ਮੈਂ ਪਤਾ ਨਹੀਂ ਹੋਰ ਕਿਆ ਕਹਿੰਦੀ ਸੀ ਦੇਖਣੇ ਨੂੰ।
ਜਰਾਬਾਂ ਹੋ ਗਈਆਂ ਤੇ ਇੱਕ ਉਹ ਤੇ ਬਸ ਦਸਤਾਨੇ।
ਦਸਤਾਨੇ ਬਸ, ਹੋਰ ਕੋਈ ਕੈਪ ਹੈਗੀ ਆ?
ਕੈਪਾਂ ਦੇਖਾਂ।
ਕੈਪ।
ਕੈਪ ਕਿੱਧਰ ਪਈਆਂ? ਆ ਪਈਆਂ।
ਛੋਟੀ ਆ ਉਹ। ਹਾਂ, ਹਨਾ ਦੀਦੀ, ਦੇਖੋ ਨਾ, ਇੱਕ ਆਹ ਲੈ ਲੈਂਦੇ, ਇੱਕ ਦੂਸਰੀ ਦਿਓ।
ਰੱਖਣੀ ਨਹੀਂ ਜੈਸਮੀਨ ਨੇ ਕੈਪ।
ਹਾਂ।
ਮੰਕੀ ਇਹ ਲੈ ਜਾਣੇ, ਤਾਰ ਤਾਰ ਆ ਰਹੀ ਜਾਂਦੀ ਹੈ।
ਮੰਕੀ।
ਆਹ ਵਾਲਾ ਸਾਈਜ਼ ਆਊਗਾ।
ਯਾਰ ਸੋਹਣੀ ਹੈ ਨਾ ਹਰਗੁਣ ਵਾਸਤੇ।
ਹਾਂ, ਆਉਣ ਜਾਣ ਨੂੰ।
ਨਾਰਮਲ ਚ।
ਇੱਕ ਹੋਰ ਆਪਣੇ ਇੱਕ
ਆ ਘਰ ਨੂੰ ਲੈ ਲੈਂਦੇ ਆ।
ਆਉਣ ਜਾਣ ਨੂੰ ਦੇਖ, ਘਰ ਵਾਸਤੇ ਦੋ ਹੈਗੀਆਂ ਇੱਕ।
ਇੰਨੀਆਂ ਪਈਆਂ ਘਰ ਵਾਸਤੇ।
ਇਹ ਦੋ ਹੈ ਬਸ।
ਇੱਕ ਮੰਗਾ।
ਤੁਸੀਂ ਸਮਝਦੇ ਕਿ ਤੈਨੂੰ ਕਾਟਨ ਦੀਆਂ ਐ, ਕਾਟਨ ਦੇ ਵਿੱਚ ਠੰਡ ਲੱਗਦੀ ਆ ਉਹਨੂੰ।
ਇਦਾਂ ਦੀ ਦਿਖਾਓ ਇੱਕ ਇਦਾਂ ਦੀ।
ਹੈਗੀ ਤਾਂ ਬਥੇਰਾ ਕੁਛ ਆ, ਸੌਕਸ ਵੀ ਪਈਆਂ ਐ, ਬੂਟ ਵੀ ਪਏ ਆ।
ਰਹਿੰਦੀ ਆ ਨਾ ਨਿਆਣਿਆਂ ਦੇ।